ਅੱਗੇ ਸੰਗਰੂਰ ਦੇ ਵਿੱਚ ਪਹਿਲ ਪ੍ਰੋਜੈਕਟ ਤੋਂ ਮਹਿਲਾਵਾਂ ਖੁਸ਼ ਨੇ। ਕੱਪੜੇ ਸਿਲਾਈ ਕਰ ਮਹਿਲਾਵਾਂ ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਕਮਾ ਰਹੀਆਂ ਨੇ। ਅਕਸਰ ਇਹ ਕਿਹਾ ਜਾਂਦਾ ਹੈ ਕਿ ਜਿਹੜੀ ਬੇਰੁਜ਼ਗਾਰੀ ਹੈ ਉਸ ਦੀ ਦਰ ਵੱਧ ਰਹੀ ਹੈ, ਪਰ ਜੇਕਰ ਇਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਣ ਜੋ ਸੰਗਰੂਰ ਦੇ ਵਿੱਚ ਪ੍ਰਸ਼ਾਸਨ ਨੇ ਕੀਤਾ ਹੈ, ਤਾਂ ਬੇਰੁਜ਼ਗਾਰੀ ਨੂੰ ਵੀ ਘੱਟ ਕੀਤਾ ਜਾ ਸਕਦਾ ਹੈ, ਆਪਣੇ ਪੈਰਾਂ ਦੇ ਉੱਤੇ ਮਹਿਲਾਵਾਂ ਨੂੰ ਖੜ੍ਹੇ ਕੀਤਾ ਜਾ ਸਕਦਾ ਹੈ ਤੇ ਉਹਨਾਂ ਦੇ ਘਰ ਰੋਟੀ ਜਿਹੜੀ ਹੈ ਉਹ ਪੱਕਦੀ ਹੋ ਸਕਦੀ ਹੈ। ਪੰਜਾਬ ਪੁਲਿਸ ਦੇ ਲਈ ਇਹ ਜੋ ਪ੍ਰੋਜੈਕਟ ਹੈ ਉਹ ਕਿਵੇਂ ਵਧੀਆ ਕੰਮ ਆ ਰਿਹਾ, ਉਹਨਾਂ ਨੂੰ ਕਿਵੇਂ ਆਪਣੀ ਵਰਦੀ ਜਿਹੜੀ ਆ ਉਹ ਸਹੀ ਰੇਟ ਦੇ ਉੱਤੇ ਇੱਥੋਂ ਮਿਲ ਰਹੀ ਹੈ ਤੇ ਮਹਿਲਾਵਾਂ ਜੋ ਕਿ ਪਹਿਲਾਂ ਪੰਜ ਤੋਂ ਸੱਤ ਹਜ਼ਾਰ ਰੁਪਏ ਕਮਾਉਂਦੀਆਂ ਸੀਗੀਆਂ, ਉਹ ਇਸ ਪ੍ਰੋਜੈਕਟ ਦੇ ਰਾਹੀਂ ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਕਮਾ ਰਹੀਆਂ ਨੇ। ਇਹ ਰਿਪੋਰਟ ਦਿਖਾਉਣੇ ਆ। ਜੇਕਰ ਕਿਸੇ ਨੂੰ ਹੱਥ ਦਾ ਹੁਨਰ ਸਿਖਾਇਆ ਜਾਏ ਤੇ ਰੁਜ਼ਗਾਰ ਦੇ ਮੌਕੇ ਪੈਦਾ ਕੀਤੇ ਜਾਣ ਤਾਂ ਬਹੁਤ ਹੱਦ ਤੱਕ ਬੇਰੁਜ਼ਗਾਰੀ ਨੂੰ ਦੂਰ ਕੀਤਾ ਜਾ ਸਕਦਾ ਹੈ ਤੇ ਸੂਬੇ ਨੂੰ ਪੈਰਾਂ ਦੇ ਉੱਤੇ ਖੜ੍ਹਾ ਕੀਤਾ ਜਾ ਸਕਦਾ ਹੈ। ਸੰਗਰੂਰ ਪ੍ਰਸ਼ਾਸਨ ਨੇ ਸਾਲ ਦੋ ਹਜ਼ਾਰ ਬਾਈ ਦੇ ਵਿੱਚ ਪਹਿਲ ਨਾਮ ਦਾ ਅਜਿਹਾ ਉਪਰਾਲਾ ਕੀਤਾ ਸੀ, ਜਿਸ ਦੇ ਵਿੱਚ ਮਹਿਲਾਵਾਂ ਨੂੰ ਆਰਗੈਨਿਕ ਖੇਤੀ, ਅਚਾਰ ਪਾਉਣ ਦੀ ਤਕਨੀਕ ਤੇ ਕੱਪੜਾ ਸਿਲਾਈ ਵਰਗੇ ਕਈ ਹੱਥੀਂ ਕੰਮਾਂ ਨੂੰ ਉਤਸ਼ਾਹਤ ਕਰਨ ਉਹਨਾਂ ਨੂੰ ਰੁਜ਼ਗਾਰ ਦੇਣਾ ਸੀ। ਇਸ ਗਰੁੱਪ ਤਹਿਤ ਕਈ ਮਹਿਲਾਵਾਂ ਨੇ ਪਹਿਲਾਂ ਸਕੂਲੀ ਬੱਚਿਆਂ ਦੀ ਵਰਦੀ ਸਿਉਣੀ ਸ਼ੁਰੂ ਕੀਤੀ ਤੇ ਹੁਣ ਪੰਜਾਬ ਪੁਲਿਸ ਦੀ ਵਰਦੀ ਸੀ, ਜਿੱਥੇ ਮੁਲਾਜ਼ਮਾਂ ਨੂੰ ਘੱਟ ਰੇਟ ਤੇ ਵਰਦੀ ਮੁਹੱਈਆ ਕਰਵਾਈ ਹੈ, ਤਾਂ ਉੱਥੇ ਹੀ ਪ੍ਰਤੀ ਵਰਦੀ ਪੰਜ ਸੌ ਰੁਪਏ ਦੇ ਨਾਲ ਆਪਣੀ ਕਮਾਈ ਦੇ ਵਿੱਚ ਵੀ ਵਾਧਾ ਕੀਤਾ ਹੈ।
ਪਿਛਲੇ ਸਾਲ ਤੋਂ ਅਸੀਂ ਕਿ ਸਕੂਲ ਦੀਆਂ ਡਰੈਸਾਂ ਦਾ ਕੰਮ ਕਰ ਰਹੇ ਸੀਗੇ, ਐਤਕੀ ਸਾਨੂੰ ਆਰਡਰ ਪੁਲਿਸ ਦੇ, ਪੰਜਾਬ ਪੁਲਿਸ ਦਾ ਵੀ ਮਿਲ ਗਿਆ ਜੀ। ਇਹ 'ਤੇ ਵਧੀਆ ਉਹ ਹੁੰਦਾ ਜੀ, ਉਹਨਾਂ ਦਾ ਸਾਨੂੰ ਵਰਦੀਆਂ ਦਾ ਸ਼ਰਟ ਦੇ ਪੱਚੀ ਰੁਪਏ ਮਿਲਦੇ ਨੇ ਜੀ, ਪੈਂਟ ਦੇ ਤੀਹ ਰੁਪਏ ਮਿਲਦੇ ਨੇਗੇ। ਪੁਲਿਸ ਪੰਜਾਬ ਦੇ ਇਹਨਾਂ ਦਾ ਸਾਨੂੰ ਪੰਜ ਸੌ ਰੁਪਇਆ ਮਿਲਦਾ ਜੀ। ਮਹੀਨੇ ਦੀ ਗਿਆਰਾਂ ਬਾਰਾਂ ਹਜ਼ਾਰ ਰੁਪਇਆ ਵਧੀਆ ਹੋ ਜਾਂਦੀ ਹੈ ਜੀ।
ਸਾਡੇ ਗਰੁੱਪ ਬਣੇ ਹੋਏ ਸੀਗੇ ਜੀ, ਉਹਦੇ ਵਿੱਚੋਂ ਸਾਨੂੰ ਮੈਸੇਜ ਮਿਲਿਆ ਵੀ ਐਂ ਕਰਕੇ ਵੀ ਤੁਸੀਂ ਸਿਲਾਈ ਦਾ ਕੰਮ ਕਰਨਾ ਚਾਹੁੰਦੇ ਹੋ। ਅਸੀਂ ਅਸੀਂ ਸਿਲਾਈ ਦਾ ਕੰਮ ਪਹਿਲਾਂ ਕਰਦੇ ਹੁੰਦੇ ਸੀਗੇ ਲਹਿਰੇ ਅੱਗੇ ਹੌਜ਼ਰੀ ਦਾ ਜੀ, ਅਤੇ ਉਦੋਂ ਬਾਅਦ ਸਾਨੂੰ ਇਹਦੇ ਬਾਰੇ ਪਤਾ ਲੱਗਿਆ, ਫਿਰ ਅਸੀਂ ਇੱਥੇ ਆ ਕੇ ਕੰਮ ਕਰਿਆ। ਉਰੇ ਸਾਨੂੰ ਜ਼ਿਆਦਾ ਵੈਸੇ ਵੱਡੀਆਂ ਮਸ਼ੀਨਾਂ ਨੇ, ਉੱਥੇ ਅਸੀਂ ਆਪਦਾ ਘਰੇ ਲਿਜਾ ਕੇ ਕੰਮ ਕਰਦੇ ਸੀ, ਘਰੇ ਇੰਨਾ ਕੰਮ ਨਹੀਂ ਹੁੰਦਾ ਸੀਗਾ। ਕਿਉਂਕਿ ਮੇਰੇ ਤਿੰਨ ਬੇਟੀਆਂ ਨੇ ਜੀ, ਇੱਕ ਛੋਟਾ ਬੇਟਾ ਢਾਈ ਕੁ ਸਾਲ ਦਾ, ਅਤੇ ਉਰੇ ਸਾਨੂੰ ਵਧੀਆ ਇਨਕਮ ਹੋ ਜਾਂਦੀ ਹੈ ਜੀ, ਵੀ ਅਠਾਈ ਅਠਾਰਾਂ ਹਜ਼ਾਰ ਤੋਂ ਵੀਹ ਹਜ਼ਾਰ ਤੱਕ ਮਹੀਨੇ ਦਾ ਅਸੀਂ ਪਾ ਲੈਂਦੇ ਹਾਂ।
ਪਹਿਲਾਂ ਇਸੇ ਕੰਮ ਨਾਲ ਪੰਜ ਹਜ਼ਾਰ ਤੋਂ ਸੱਤ ਹਜ਼ਾਰ ਕਮਾਉਣ ਵਾਲੀਆਂ ਲੜਕੀਆਂ ਤੇ ਮਹਿਲਾਵਾਂ ਹੁਣ ਅਠਾਰਾਂ ਤੋਂ ਵੀਹ ਹਜ਼ਾਰ ਰੁਪਏ ਕਮਾ ਰਹੀਆਂ। ਬੇਸ਼ੱਕ ਅੱਜ ਦੀ ਮਹਿੰਗਾਈ ਦੇ ਵਿੱਚ ਇਹ ਬਹੁਤਾ ਜ਼ਿਆਦਾ ਨਾ ਹੋਵੇ, ਪਰ ਫਿਰ ਵੀ ਕੁਝ ਨਾ ਕਰਨ ਤੇ ਕੋਈ ਕਮਾਈ ਨਾ ਹੋਣ ਨਾਲੋਂ ਇਹ ਚੰਗੀ ਕਮਾਈ ਹੈ। ਕਹਿਣ ਦਾ ਮਤਲਬ ਜੇ ਕੰਮ ਆਉਂਦਾ ਤੇ ਮੌਕਾ ਮਿਲੇ ਤਾਂ ਫਿਰ ਰੋਟੀ ਤੋਂ ਕੋਈ ਮੁਹਤਾਜ ਨਹੀਂ ਰਹਿ ਸਕਦਾ।
ਅਸੀਂ ਕੋਟੀਆਂ ਸਿਲਾਈ ਕਰਦੇ ਹਾਂ ਜੀ, ਦਸ ਰੁਪਏ ਦਿੰਦੇ ਆ ਜੀ। ਅਤੇ ਪਹਿਲਾਂ ਆਟੋਮੈਟਿਕ ਮਸ਼ੀਨਾਂ ਬਣਦੀਆਂ ਨੇ ਅਤੇ ਫਿਰ ਅਸੀਂ ਸਿਲਾਈ ਕਰਦੇ ਹਾਂ ਜੀ। ਇੱਕ ਦਿਨ 'ਚ ਤੀਹ ਚਾਲੀ ਪੀਸ ਕੱਢ ਦੇਣੇ ਜੀ, ਤਿੰਨ ਚਾਰ ਸੌ ਬਣ ਜਾਂਦਾ।
ਇਸ ਮੌਕੇ ਵਰਦੀ ਲੈਣ ਆਏ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੇ ਕਿਹਾ ਕਿ ਬਾਹਰੋਂ ਉਹਨਾਂ ਨੂੰ ਵਰਦੀ ਕਾਫੀ ਮਹਿੰਗੀ ਪੈਂਦੀ ਹੈ, ਪਰ ਇੱਥੋਂ ਸਵਾਈ ਹੋਈ ਵਰਦੀ ਉਹਨਾਂ ਨੂੰ ਤਿੰਨ ਗੁਣਾ ਘੱਟ ਰੇਟ 'ਚ ਪੈਂਦੀ ਹੈ ਤੇ ਵਰਦੀ ਦਾ ਕੱਪੜਾ ਵੀ ਚੰਗਾ ਹੈ।
ਵਰਦੀ ਸਰ ਮੈਂ ਪਹਿਲ ਪ੍ਰੋਜੈਕਟ ਦੇ ਅੰਡਰ ਸਵਾਈ ਹੈ। It's a great initiative by the government and sir, like ਵਰਦੀ ਜੋ ਪਹਿਲਾਂ ਗਵਰਨਮੈਂਟ ਇੰਪਲੋਈਜ਼ ਆਪਣੀ ਬਾਹਰੋਂ ਸਵਾਉਂਦੇ ਸੀਗੇ, ਉਹ ਬਹੁਤ ਐਕਸਪੈਂਸਿਵ ਪੈਂਦੀ ਸੀ ਉਹਨਾਂ ਨੂੰ। ਐਂਡ ਸਰ, ਪਹਿਲ ਪ੍ਰੋਜੈਕਟ ਦੇ ਅੰਡਰ ਜੋ ਅਸੀਂ ਵਰਦੀ ਸਮਾਈ ਹੈ, ਇਟਸ ਮਤਲਬ ਬਹੁਤ ਅਫੋਰਡੇਬਲ ਹੈ ਸਾਡੇ ਵਾਸਤੇ। ਐਂਡ ਜੇ ਕੱਪੜੇ ਦੀ ਗੱਲ ਕਰੀਏ ਤਾਂ ਕੱਪੜਾ ਵੀ ਬਹੁਤ ਅੱਛਾ ਹੈ ਅਤੇ we are very thankful to the government for this initiative. ਖਰਚਾ ਡੈਫੀਨੇਟਲੀ ਸਰ ਪਹਿਲਾਂ ਨਾਲੋਂ ਘਟਿਆ ਅਤੇ ਜਿੱਦਾਂ ਕਿ ਪਹਿਲਾਂ ਸਾਨੂੰ ਵਰਦੀ ਸਮਾਉਣ ਲਈ at least thirty five hundred rupees ਤੱਕ ਖਰਚ ਕਰਨਾ ਪੈਂਦਾ ਸੀ, ਐਂਡ ਇਹ ਵਰਦੀ ਸਾਨੂੰ ਗਿਆਰਾਂ ਸੌ ਦੇ ਵਿੱਚ ਪੈ ਰਹੀ ਹੈ and that's very helpful for us.
Sangrur ਦੇ ਡੀਸੀ ਜਤਿੰਦਰ ਜੋਰਵਾਲ ਨੇ ਕਿਹਾ ਕਿ ਉਹਨਾਂ ਨੇ ਇਸ ਪ੍ਰੋਜੈਕਟ ਦੀ ਸ਼ੁਰੂਆਤ ਦੋ ਹਜ਼ਾਰ ਬਾਈ ਦੇ ਵਿੱਚ ਕੀਤੀ ਸੀ, ਜਿਸ ਦਾ ਫਾਇਦਾ ਜਿੱਥੇ ਕਈ ਮਹਿਲਾਵਾਂ ਨੂੰ ਮਿਲਿਆ ਤਾਂ ਉੱਥੇ ਹੀ ਪੰਜਾਬ ਪੁਲਿਸ ਵੀ ਹੁਣ ਇਸ ਦਾ ਫਾਇਦਾ ਲੈ ਰਹੀ ਹੈ।
ਮਾਨਯੋਗ ਮੁੱਖ ਮੰਤਰੀ ਦਾ ਜਿਹੜਾ ਵਿਜ਼ਨ ਹੈ ਕਿ ਹਰ ਘਰ ਦੇ ਵਿੱਚ ਰੋਜ਼ਗਾਰ ਹੋਣਾ ਚਾਹੀਦਾ ਹੈ, ਮਹਿਲਾਵਾਂ ਦਾ ਸਸ਼ਕਤੀਕਰਨ ਹੋਣਾ ਚਾਹੀਦਾ ਹੈ, ਔਰ ਸਸ਼ਕਤੀਕਰਨ ਬਿਨਾਂ ਫਾਈਨੈਂਸਸ ਦੇ, ਬਿਨਾਂ ਆਮਦਨ ਦੇ ਹੁੰਦਾ ਨਹੀਂ ਹੈ। ਤੇ ਇਹ ਜਿਹੜੀ ਸੋਚ ਹੈ, ਇਹ ਜਿਹੜਾ ਵਿਜ਼ਨ ਹੈ, ਅਸੀਂ ਉਹਨੂੰ ਮੁਕੰਮਲ ਕਰਨ ਹਿੱਤ ਅ, ਪੂਰਾ ਪੁਰਜ਼ੋਰ ਕੋਸ਼ਿਸ਼ ਕਰ ਰਹੇ ਹਾਂ ਜੀ। ਪਹਿਲ ਦੇ ਵਿੱਚ ਅਸੀਂ ਇਸ ਵੇਲੇ ਚਾਰ ਸੌ ਤੋਂ ਉੱਤੇ ਮਹਿਲਾਵਾਂ ਇਸ ਸੈਂਟਰ ਦੇ ਨਾਲ ਜੁੜੀਆਂ ਹੋਈਆਂ ਹੈਗੀਆਂ, ਤੇ ਅਸੀਂ ਗੱਲ ਕਰ ਰਹੇ ਸੀ ਕਿ ਦਸ ਤੋਂ ਬਾਰਾਂ ਹਜ਼ਾਰ ਲਗਭਗ ਜਿਹੜਾ ਹੈਗਾ ਐਵਰੇਜ ਕਾਸਟ, ਹਰ ਐਵਰੇਜ ਆਮਦਨ ਹਰ ਮਹਿਲਾ ਇੱਥੋਂ ਕਮਾ ਕੇ ਜਾਂਦੀ ਹੈ।
ਸੂਬੇ ਦੇ ਵਿੱਚ ਨਾ ਤਾਂ ਟੈਲੈਂਟ ਦੀ ਕਮੀ ਹੈ ਤੇ ਨਾ ਹੀ ਕੰਮ ਕਰਨ ਵਾਲਿਆਂ ਦੀ। ਲੋੜ ਹੈ ਤਾਂ ਬਸ ਬੇਰੁਜ਼ਗਾਰਾਂ ਨੂੰ ਸਹੀ ਰਾਹ ਦਿਖਾਉਣ ਦੀ। ਅਜਿਹੇ ਉਪਰਾਲੇ ਜੇਕਰ ਹੋਰ ਥਾਵਾਂ ਤੇ ਵੀ ਹੋਣ ਤੇ ਵੱਡੇ ਪੱਧਰ ਤੇ ਅਜਿਹਾ ਸਮਾਨ ਬਣਾ ਜੇਕਰ ਹੋਰਨਾਂ ਥਾਵਾਂ ਤੇ ਭੇਜਿਆ ਜਾਏ ਤਾਂ ਬੇਰੁਜ਼ਗਾਰੀ ਨੂੰ ਹੌਲੀ-ਹੌਲੀ ਹੀ ਸਹੀ ਪਰ ਘੱਟ ਕੀਤਾ ਜਾ ਸਕਦਾ ਹੈ। ਲੋੜ ਹੈ ਸਹੀ ਨੀਅਤ ਤੇ ਨੀਤੀ ਦੀ। ਅਜਿਹੇ ਵਿਜ਼ਨ ਕਦੋਂ ਸਰਕਾਰਾਂ ਵੱਡੇ ਪੱਧਰ ਤੇ ਅਪਣਾ ਪਾਉਣਗੀਆਂ, ਇਹ ਦੇਖਣਾ ਹੋਏਗਾ। ਸੰਗਰੂਰ ਤੋਂ ਵਿੱਕੀ ਭੁੱਲਰ ਦੀ ਰਿਪੋਰਟ, Daily Post Punjab Haryana Himachal.